ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਇਹ ਸਾਰੀਆਂ ਵੈਲਨਾ ਮਨਵਾਈਆਂ ਸੀ ਹੁਣ ਦੁਬਾਰੇ ਕਹਿੰਦੇ ਫੇਰ ਪੈਲ ਮਨਵਾ ਕੇ ਲਿਆ ਹੋਇਆ ਅਕਸਰੇ ਕਰਾਉਣ ਇਹਨਾਂ ਦੇ ਵਗੈਰਾ ਸਾਰਾ ਕੁਝ ਸਰਦ ਤਿਆਰ ਕਰਾ ਕੇ ਦੇ ਗਏ ਇਹਨਾਂ ਨੂੰ ਤੜਕੇ ਐਤਵਾਰ ਨੂੰ ਮੈਂ ਪੁੱਛਿਆ ਉਸ ਤੋਂ ਬਾਅਦ ਲੈਗਾ ਸਾਰਾ ਜਾਇਗਾ ਬਣਿਆ ਹੋਇਆ ਸਾਰਾ ਕੁਝ ਕੀਤਾ ਹੋਇਆ ਜਨਨ ਨਹੀਂ ਜਨਨ ਅਕਸਰੇ ਕਰਾ ਕੇ ਲਿਆ ਨੇ ਇਹਨਾਂ ਨੇ ਸ਼ਾਸਤਰਾ ਹੈ ਰੋਣਾ ਸ਼ਾਸਤਰਾ ਰੋਣਾ ਉਨੀ ਪਟਾ ਪਹਿਲਾਂ ਮੈਂ ਫੈਨ ਮਾਰਦਾ ਪੀ ਡੇਰ ਦੇਖਣਾ 15 ਮਿੰਟ ਬਾਅਦ ਪੇਟ ਦਾ ਡਾਕਟਰ ਕਿਹੜਾ ਹੈ ਯਾਰ ਡਾਕਟਰ ਬਾਈ ਕਿਹੜਾ ਕਰਾ ਲੈ 15 ਮਿੰਟ ਬਾਅਦ ਪੇਟ ਦਾ ਇਹ ਐਕਸਰੇ ਦਾ ਕਰਾ ਲੋ ਨਾ ਐਕਸਰੇ ਸਾਰੇ ਕਰਾਏ ਪਏ ਆ ਅੱਛਾ ਕਰਾਏ ਨਹੀਂ ਪਰ ਦਿਖਾਉ ਵਾਲੇ ਜੀ ਸਭ ਕੀ ਨਾਮ ਹੈ ਕੀ ਐਕਸਰੇ ਪੋਸਟਿੰਗ ਫੋਟੋ ਤੇ ਮੋਸ਼ੀ ਡੀਆਰਪੀ ਹਸਪਤਾਲ ਲੱਗਿਆ ਕੀ ਮਾਮਲਾ ਕੀ ਹੈ ਜੀ ਮਾਮਲਾ ਜੀ ਇਹ ਵੀ ਮੇਰੇ ਨਾਲ ਦਰਦ ਨੇ ਮੈਨੂੰ ਕੂਰ ਦਿੱਤਾ ਸਾਡੇ ਕੱਟੇ ਸ਼ਰੀਰ ਕਹਿੰਦੇ ਵੀ ਇੱਥੇ ਆਣ ਕੇ ਸ੍ਰੋਤ ਜੀ ਨੇ ਕੁਝ ਰਹਿੰਦੇ ਆ ਭਾਬੀ ਜੀ ਵੀ ਕਹਿੰਦੇ ਇਹਨਾਂ ਨੇ ਸਾਰਿਆਂ ਨੇ 10-15 ਜਣਾਂ ਨੇ ਆਣ ਕੇ ਕਰੀ ਅੰਤਰਾ ਹੁਣ ਲੱਗਾ ਮੈਂ ਅਨੁਪਤ ਵੀ ਜਦੋਂ ਘਰਿਆਂ ਦੇ ਇੰਨਾ ਆਜੇ ਫੋਨ ਆਉਂਦਾ ਮੈਂ ਚੱਕ ਕੇ ਜਦੋਂ ਦੇਖਿਆ ਉੱਤੇ ਇਹ ਮੇਰਾ ਛੋਟਾ ਮੁੰਡਾ ਨਜੀਬ ਨਵਜੀਤ ਉਹਦੇ ਥੱਲੇ ਜਿਹੜਾ ਨੇ ਸਰਸੀ ਸਿੰਘ ਸਾਨੂੰ ਪ੍ਰਿੰਸਿਪਲ ਇਹ ਡੀਆਈਜੀ ਦੱਤਰ ਪਟਿਆਲਾ ਰੇਂਜ ਬਾਰਡਰ ਕਰੀਅਰ ਲੱਗਿਆ ਹੋਇਆ ਜਿਹਨੇ ਮੇਰੇ ਮੁੰਡੇ ਨੂੰ ਬੜੀ ਪੂਰੀ ਤਰ੍ਹਾਂ ਅੰਦਰੋਂ ਕੱਢ ਕੇ ਮੇਰੀ ਘਰ ਦੀ ਨੇ ਅੰਦਰੋਂ ਬੰਦ ਕਰਤਾ ਜੀ ਮੁੰਡਾ ਬਿਮਾਰ ਹੈ ਉਹਨੂੰ ਉਹਨੂੰ ਕੁੰਡਾ ਖੋਲ ਕੇ ਅੰਦਰੋਂ ਕੱਟ ਕੇ ਬਾਹਰ ਐਦਾਂ ਬੁਰੀ ਤਰ੍ਹਾਂ ਮਾਰ ਰਿਹਾ ਉਹ ਤੁਹਾਨੂੰ ਫੋਟੋ ਚ ਮੈਂ ਦੇਤੀ ਵੀਡੀਓ ਵੀ ਉਹਦੇ ਚ ਕੀ ਹਾਲ ਕਿਦਾਂ ਦੋਏ ਮੇਰੀ ਨੋਆ ਉਹਨਾਂ ਪ੍ਰੈਗਨੈਂਟ ਸੀ ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਕੁੱਟਿਆ ਕਿੰਨੇ ਲੋਕ ਜ਼ਖਮੀ ਹੋਏ ਇਸ ਮਾਮਲੇ ਵਿੱਚ ਜ਼ਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਬੰਦੇ ਆਏ ਹੋਏ ਸੀ ਉਹਨਾਂ ਦੇ ਸਿਰਫ ਇੱਕ ਦਾਤਾ ਬੱਜੀਆ ਉਹਨਾਂ ਦੇ ਉਹ 11 ਦਾ ਮੇਰੀ ਨੂਹਾਂ ਦੋਨੇ ਤੇ ਮੇਰਾ ਮੁੰਡਾ ਨਰਜੀਤ ਨਰਜੀਤ ਦਾ ਬਹੁਤ ਆ ਮਾੜਾ ਹਾਲ ਹੈ ਨੂਹਾਂ ਦੀਆਂ ਗੱਲਾਂ ਕਰੋ ਜਿਹਦਾ ਪ੍ਰੈਗਨੈਂਟ ਹੈ ਕਿਦਾਂ ਹੋ ਕੰਡੀਸ਼ਨ ਕਿਦਾਂ ਹੈ ਡਾਕਟਰ ਕੰਡੀਸ਼ਨ ਵਾਲੇ ਉਹਦੀ ਕੋਈ ਟਰੀਟਮੈਂਟ ਨਹੀਂ ਹੋਈ ਕਦੇ ਕਹਿੰਦੇ ਨੇ ਅਰਸੋਂ ਦੇ ਅਸੀਂ ਇੱਥੇ ਜਾਗ ਲਾਂ ਕਦੇ ਕਹਿੰਦੇ ਅਲਟਰਾਸਾਉਂਡ ਹੋਊਗਾ ਕਦੇ ਖੂਸ਼ ਹੋਊਗਾ ਖੜੀ ਮੈਡਮ ਦੇ ਕੋਲ ਉਹਦਾ ਉਹ ਹੈ ਉਹ ਬੈਲਾ ਹੀ ਲੈ ਕੇ ਚੱਲੇਗੀ ਛੁੱਟੀ ਚੱਲੇਗੀ ਇਹ ਨਾ ਮੈਂ ਡਾਕਟਰ ਦਾ ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਲੱਗਾ ਜੀ ਉਹਦਾ ਅੰਦਰ ਵੀ ਨਹੀਂ ਨਾ ਬੜਨਦਾ ਐਫ ਆਈ ਆਰ ਦਰਜ ਹੋਈ ਹੈ ਐਫ ਆਈ ਆਰ ਕੁ ਉਹ ਤਾਂ ਉਹਨਾਂ ਨੇ ਉਹ ਉਹਨਾਂ ਨੇ ਆਪਣੇ ਜਿਹੜੀ ਕੁੜੀਆਂ ਅੰਦਰ ਮਾਰਨ ਗਈਆਂ ਉਹਨਾਂ ਨੂੰ ਜਾ ਕੇ ਦਾਗਲ ਕਰਾਤਾ ਉਹਨਾਂ ਦੇ ਬਿਆਨ ਲੈ ਮੇਰੇ ਮੁੰਡੇ ਨੂੰ ਫੋਨ ਆਇਆ ਕਹਿੰਦੇ ਵੀ ਆਣ ਕੇ ਤੁਸੀਂ ਦੋ ਇੱਥੇ ਕਿਤੇ ਤੋਂ ਡਰਾਈਵਰ ਅ ਵੀ ਕਿੱਜ ਕੇ ਹੋ ਹੁਣ ਦੇਖੋ ਦੋ ਮੇਰੀ ਨੂਆ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ ਜਿਹੜਾ ਮੁੰਡਾ ਜਾਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ ਮੈਂ ਕਿਹਾ ਜੀ ਹੁਣ ਮੈਂ ਇਕੱਲਾ ਜਾਣਾ ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਹੁਣ ਦੋ ਤੁਸੀਂ ਨੂਆ ਨੂੰ ਰੈਫਰ ਨੂਆ ਨੂੰ ਤੁਸੀਂ ਰੈਫਰ ਡਰਾਈਵਰ ਕਰ ਰਹੇ ਹੋ ਮੁੰਡੇ ਨੂੰ ਹੋਣੀ ਕਰ ਰਹੇ ਨਾ ਜੇ ਮੈਂ ਮੁੰਡੇ ਨੂੰ ਰੈਫਰ ਕਰਾਂ ਫਿਰ ਮੈਂ ਮੁੰਡੇ ਨੂੰ ਵੀ ਦਾਗਲ ਕਰਾਇਆ ਸੁਣਵਾਈ ਕੋਣ ਸੁਣਵਾਈ ਕੋਣ ਨਹੀਂ ਕੋਈ ਫੋਨ ਨਹੀਂ ਕਰ ਰਿਹਾ ਡੈਡੀ ਸੁਣਵਾਈ ਐਸ ਐਚਓ ਜਿਹੜਾ ਗੰਡਿਆ ਗੜੀ ਆ ਕੋਈ ਸੁਣਵਾਈ ਨਹੀਂ ਕਰ ਰਿਹਾ ਉੱਡੀਆਂ ਗੱਲਾਂ ਹੋਰੇ ਕਰ ਰਿਹਾ ਹੋਇਆ ਕੋਈ ਮੁਲਾਜ਼ਮ ਨਹੀਂ ਉਹ ਕੋਈ ਬੰਦੇ ਫਰੋਚ ਚਲੇ ਨਹੀਂ ਫਰੋਚ ਵਾਲੇ ਸਾਫਾ ਸਰਪੰਚ ਜਿਹੜਾ ਡੈਡੀ ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕੰਦੀਆਂ ਚੱਲ ਮੈਂ ਇਗਨੋਰ ਕਰਦਾ ਰਿਹਾ ਤੇ ਤੁਹਾਨੂੰ ਕੋ ਕਰਨਾ ਹੈ ਅਸੀਂ ਕਿਸੇ ਨਾਲ ਪਿੰਡ ਚ ਜਾ ਕੇ ਇਹਦੀ ਵੈਰੀਫਾਈ ਕੀਤਾ ਜਾਵੇ ਇਹ ਤਾਂ ਚੱਲ ਬਿਆਨ ਵੇਜੀ ਤੇ ਹੋਈ ਜਾਣੀ ਆ ਮਹਿਕਮੇ ਚ ਹੋਈ ਜਾਣੀ ਆ ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਕਿ ਕਿੰਨੇ ਵਜੇ ਦੀ ਘਟਨਾ ਹੈ ਇਹ ਕੋਈ 8:30 ਵਜੇ ਲੜਾਈ ਦਾ ਕਾਰਨ ਕੀ ਸੀ ਬਾਈ ਜੀ ਕਿਉਂ ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਲਾਂ ਕੱਢ ਰਹੇ ਸੀ ਤੁਹਾਡੇ ਪਰਿਵਾਰ ਦੇ ਨੇ ਕਿਹਾ ਵੀ ਜਨਨੀਆਂ ਵੀ ਤੁਸੀਂ ਗਾਲਾਂ ਕਿਉਂ ਕੱਢ ਰਹੇ ਹੋ ਉਸਨੇ ਉਸੇ ਬੰਦੇ ਹਰਦੀਪ ਸਿੰਘ ਸਾਨਾ ਤੇ ਪ੍ਰੇਮ ਸਿੰਘ ਉਹਨੇ ਫੋਨ ਕਰਿਆ ਦਾਰੂ ਪੀਤੀ ਵੀ ਸੀ ਉਹਦੀ ਉਨੇ ਫੋਨ ਹੈ ਇਹ ਕੀਤਾ ਕਹਿੰਦਾ ਵੀ ਮੈਨੂੰ ਕੁੱਟਿਆ ਪਹਿਲਾਂ ਵੀ ਲੜਾਈ ਸੀ ਬਾਈ ਹਾਂਜੀ ਪਹਿਲਾਂ ਵੀ ਲੜਾਈਆਂ ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਦੀ ਇਹ ਕਰਾ ਕੇ ਮਤਲਬ ਸਾਨੂੰ ਮੈਨੂੰ ਇੱਦਾਂ ਕਰਦੇ ਹੋ ਤੈਨੂੰ ਡਿਊਟੀ ਤੇ ਦੋਦਾ ਜਿਹੜਾ ਡੀਆਈਜੀ ਦਫਤਰ ਲੱਗਿਆ ਵਾਦਰ ਸਿੰਘ ਇਹ ਕਹਿਆ ਜਾਂ ਕਦੇ ਆਪਣੇ ਆਪਣੇ ਉਟਾਨੇਦਾਰ ਦੱਸਦਾ ਕਦੇ ਖੋਦਾ ਹੈ ਵਾਟਰ ਕੈਰੀਅਰ ਹੈ ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੈਨੂੰ ਨੌਕਰੀ ਤੋਂ ਤਰਵਾਇਆ ਜਾਵੇ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਕਾਰਵਾਈ ਦੀ ਮੰਗ ਤਾਂ ਇਹ ਜੀ ਦੇਖ ਲਓ ਤੁਸੀਂ ਆਪਣੀ ਫੋਟੋ ਜੀ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ

ਆਸਲਾ ਕੁੱਬੂ ਸੀ ਲੇਕਿਨ ਬਹੁਤ ਬੰਦ ਕੰਮ ਬਾਈ ਮਲਾਜਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋ ਰਿਓਗੇ ਤੁਸੀਂ ਮਲਾਜਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ ਤਾਂ ਕਿਵੇਂ ਦੇਖਾਂਗਾ ਮੇਰਾ ਹਾਲ ਕਰਿਆ ਬਣਾ ਮੈਂ ਦੇਖ ਨਹੀਂ ਸਕਦਾ ਵੀਡੀਓ ਵੀ ਨਹੀਂ ਦੇਖੀ ਨਹੀਂ ਤੁਹਾਡਾ ਆਪਣਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਸੁਣਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਹਾ ਜੀ ਨਹੀਂ ਫਿਰ ਅ ਕੀ ਹੁਣ ਰਸਤਾ ਕੀ ਹੈ ਬਾਈ ਜੀ ਸੋਚੇ ਅਧਿਕਾਰੀਆਂ ਦੇ ਹੁਣ ਸੋਨੀਵਾਰ ਦੁਆਰੇ ਇਹ ਨਹੀਂ ਇਧਰੋਂ ਕੋਈ ਆਈ ਗਈ ਤੇਰੇ ਮੈਨੂੰ ਹਸਪਤਾਲ ਵਾਲੇ ਮੈਂ ਕਿਹੜੇ ਹਿਸਾਬ ਨਾਲ ਕਰਾਂ ਇੱਕ ਮਲਾਜਮ ਹੁੰਦੇ ਮੇਰੀ ਇਹ ਨਹੀਂ ਹੋ ਰਹੀ ਐਸਾ ਕਿ ਕੋਈ ਉਹ ਨਹੀਂ ਕਰ ਰਹਾਗਾ ਰਸਤਾ ਕੀ ਦੇਖਦੇ ਹੋਗੇ ਫਿਰ ਹੁਣ ਰਸਤਾ ਤੇ ਕਿ ਮੇਰੇ ਜਵਾਕਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ ਤੁਸੀਂ ਫੋਟੋ ਚ ਦੇਖ ਜਿਹੜੀਆਂ ਤੁਹਾਡੀਆਂ ਨੂਹਾਂ ਦੀ ਗੱਲ ਕਰ ਰਹੇ ਹੋ ਪ੍ਰੈਗਨੈਂਸੀ ਲੱਤਾਂ ਮਰੇ ਗਏ ਉਹਨਾਂ ਦੇ ਹਾਲਾਤ ਦਰ ਪੇਨ ਹੁੰਦੀ ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਕੋਈ ਬੱਲੇ ਤੱਕ ਅਲਟਰਾ ਸੋਨੋ ਵਾਲੇ ਇਲਾਜ ਨਹੀਂ ਹੁਣ ਦਿੱਤਾ ਜਾ ਰਿਹਾ ਇਹ ਮਾਰਕ ਕਰਨੀ ਜਿਹੜਾ ਰਾਜਪ੍ਰੇ ਨੇ ਇਲਾਜ ਹੁਣ ਦਿੱਤਾ ਇੱਥੇ ਵੀ ਮੈਨੂੰ ਲੱਗਦਾ ਉਹਨਾਂ ਨੇ ਕਰੋ ਜਿਹੜੀ ਡਾਕਟਰ ਬਈ ਸ਼ਹਿਗਿਰੀ ਮੰਨਦੇ ਹੋਗੇ ਕੋਈ ਪੋਲੀਟੀਕਲ ਪਾਰਟੀ ਕੁਝ ਦਾ ਨਾਮ ਲੈਣਾ ਚਾਹੁੰਦਾ ਹਾਂ ਕੌਣ ਪਾਇਆ ਇਸ ਗੱਲ ਦਾ ਜਿਹ ਕਹਿ ਦਿੰਦੇ ਸਾਰੇ ਪਾਸੇ ਉਹ ਸਰਪੰਚ ਵੀ ਰਿਹਾ ਕਿਤੇ ਵੀ ਹੋ ਸਕਦੀ ਹੈ ਕਿਹ ਕਦੇ ਕਾਂਗਰਸ ਦਾ ਵੀ ਕਦੇ ਦਾ ਵੀ ਤੇਰਾ ਹੋਰ ਰਾਜੀ ਆ ਤਾਂ ਕਦੇ ਕਿਤੇ ਤਲਬਾਦ ਹੋ ਜਾਂਦਾ ਕਦੇ ਕਿਧਰੇ ਤਲਬਾਦ ਹੋ ਜਾਂਦਾ ਆਪਣਾ ਪੱਖ ਬਦਲ ਕਰਨ ਵਾਸਤੇ ਕੁਛ ਨਾ ਕੁਛ ਕਰੀ ਜਾਂਦਾ ਜੀ ਠੀਕ ਹੈ ਜਾ ਕੇ ਪਿੰਡ ਤਰਾਬ ਦੇ ਕੀਤੀ ਜਾਵੇ ਜੇ ਮੇਰੇ 'ਚ ਕਸੂਰ ਆ ਤਾਂ ਮੈਂ ਗੁਨਾਹਗਾਰ ਆ ਜਦੋਂ ਤੱਕ ਮੈਂ ਆਇਆ ਮੇਰੇ ਬੱਚੇ ਸਾਰੇ ਲੱਤਬੱਤ ਕੀਤੇ ਪਏ ਸੀ ਇਹਨਾਂ ਨੇ ਮੈਂ ਚੱਕ ਕੇ ਹਸਪੀਟਲ ਲੈ ਕੇ ਗਿਆ ਹਸਪੀਟਲ ਵਾਲਿਆਂ ਨੇ ਕੋਈ ਆਈਗੇ ਨਹੀਂ ਤੇ ਕੋਈ ਐਂਬੂਲੈਂਸ ਮੇਰਾ ਮोटा ਛੋਟਾ ਨਵਜੀਤ ਇੰਨਾ ਸੀਰੀਅਸ ਸੀ ਉਹ ਬੋਲਿਆ ਵੀ ਕੱਲ ਜਾ ਕੇ ਮੜੀ ਦੀ ਤੇਰੀ ਹੋਲੀ ਸੀ ਨਾ ਬੋਲਿਆ ਵੀ ਇੱਥੇ ਆ ਕੇ ਡਾਕਟਰਾਂ ਨੇ ਕੋਈ ਟੀਕਾ ਵੀ ਨਹੀਂ ਲਾਇਆ ਉਹਦੇ ਠੀ दबर अपने आले दुआले देखने ला चैनल नाइब करो अडिया खबर शेयर करो अगलिया खबर देखते रहो इंडियन टीवी न्यूज पंजाब